ਮੇਰਾ ਨਾਮ ਪੁਸ਼ਕਰ ਨੰਦਾ ਐਡਵੋਕੇਟ ਅੱਛਾ ਜੀ ਇੱਕ ਕਿਹੜੇ ਸੰਸਥਾ ਨੂੰ ਖੜੇ ਹੋ ਤੁਸੀਂ ਤੇ ਸਨਾਤਨ ਕ੍ਰਾਂਤੀ ਦਲ ਗੋਦਾਖੁਰ ਅੱਛਾ ਜੀ ਅੱਜ ਕੀ ਕਰਿਓ ਤੁਸੀਂ ਅੱਜ ਅਸੀਂ ਅਸੀਂ ਕੁਝ ਦਿਨ ਪਹਿਲੇ ਐਸਐਸਪੀ ਗੋਦਾਖੁਰ ਨੂੰ ਇੱਕ ਮੰਗ ਪੱਤਰ ਦਿੱਤਾ ਸੀ ਕਿ ਸ਼ਹਿਰ ਦੇ ਵਿੱਚ ਕੁਝ ਅਪਰਾਸੀ ਲੋਕ ਆ ਕੇ ਘਿਰ ਰਹੇ ਹਨ ਉਹ ਆਉਂਦੇ ਕਿਸੇ ਹੋਰ ਮੰਤਵ ਨਾਲ ਨਾ ਕੰਮ ਉਹਨਾਂ ਦੇ ਕਿਸੇ ਹੋਰ ਮੰਤਵ ਨਾਲ ਨੇ ਨਾ ਉਹਨਾਂ ਕੋਲ ਪ੍ਰਾਪਰ ਆਪਣੀ ਆਈਡੈਂਟੀਫਿਕੇਸ਼ਨ ਹੈਗੀ ਨਾ ਵੈਰੀਫਿਕੇਸ਼ਨ ਹੈਗੀ ਆ ਉਹਦੇ ਵਾਸਤੇ ਕਹੇ ਸੀ ਉਹਨਾਂ ਨੂੰ ਮੰਪਟ ਕਰਦਾ ਸੀ ਇਹਨਾਂ ਸਾਰਿਆਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ ਤੇ ਇਹ ਕੌਣ ਕੌਣ ਨੇ ਇਹਨਾਂ ਕੋ ਸਾਰੇ ਪ੍ਰੂਫ ਲੈ ਜਾ ਉਹ ਉਹਦੇ ਉਸੇ ਵਾਸਤੇ ਕਹੇ ਸੀ ਸ਼ਹਿਰ ਜਿੱਥੇ ਜਿੱਥੇ ਇਹ ਪਰਵਾਸੀ ਲੋਕ ਆਏ ਦੇ ਠਹਿਰੇ ਹੋਏ ਆ ਇਹਨਾਂ ਦੀ ਦੇਖਭਾਲ ਕੀਤੀ ਹੈ ਦੇਖਭਾਲ ਕਹਿੰਦੇ ਇਹਨਾਂ ਨੂੰ ਵਾਚਿਆ ਜਾਵੇ ਕਿ ਇਹਦੀਆਂ ਕਾਰਵੀਆਂ ਕੀ ਹੈ ਤੇ ਇਸੇ ਤਰ੍ਹਾਂ ਇਹ ਸੜਕਾਂ ਨੂੰ ਸੜਕਾਂ ਤੇ ਆਪਣੇ ਕੁਝ ਪਾਰਟਿਕਲ ਡੇ ਤੇ ਆ ਕੇ ਸੜਕਾਂ ਰੋਕ ਕੇ ਆਪਣਾ ਧਾਰਮਿਕ ਕੰਮ ਕਰਦੇ ਨੇ ਉਹ ਬਿਨਾ ਕਿਸੇ ਪਰਮਿਸ਼ਨ ਤੋਂ ਤਾਂ ਅਸੀਂ ਇਹ ਵੀ ਕਿਹਾ ਸੀ ਸਾਨੂੰ ਪਤਾ ਕਿ ਕਿਤਾ ਜਾਵੇ ਕਿ ਆ ਆਇਆ ਕਿਸੇ ਅਧਿਕਾਰੀ ਤੋਂ ਪਰਮਿਸ਼ਨ ਲੈ ਕੇ ਕਰਦੇ ਪਏ ਜਾਂ ਉਦਾਂ ਹੀ ਕਰਦੇ ਪਿਆ ਤਾਂ ਅਸੀਂ ਅੱਜ ਸਾਰੇ ਸੰਸੇ ਉਹ ਸਨਾਤਨ ਕ੍ਰਾਂਤੀ ਦਲ ਦੇ ਇਸ ਗੱਲ ਨੂੰ ਵੇਖਣ ਵਾਸਤੇ ਕਿ ਸਰਕਾਰ ਨੇ ਸਾਡੀ ਨੇ ਇਹਨਾਂ ਨੂੰ ਕੁਝ ਕੀਤਾ ਕਿ ਨਹੀਂ ਤਾਂ ਜੋ ਇੱਥੇ ਕੁਝ ਹੋ ਰਿਹਾ ਵਾ ਅਸੀਂ ਸਾਰੇ ਸ਼ਹਿਰ ਤੇ ਇੱਕ ਅੱਜ ਮਾਰਚ ਕੱਢਾਂਗੇ ਉਹਨੂੰ ਦੇਖਣ ਦੀ ਕੋਸ਼ਿਸ਼ ਹੈ ਕਿ ਕਿਤੇ ਕਿਤੇ ਕੁਝ ਐਸਾ ਹੋਤ ਨਹੀਂ ਰਿਹਾ ਜੇ ਜੋ ਹੋ ਰਿਹਾ ਕੋਈ ਸਰਕਾਰ ਦੇ ਧਿਆਨ ਚ ਫਿਰ ਲਿਆ ਮੈਂ ਵਿਨੇਵਾਜਨ ਗੁਰਦਾਸਪੁਰੋਂ ਸਲਾਤਨ ਕ੍ਰਾਂਤੀ ਦਲ ਦਾ ਇੱਕ ਸੈਨਿਕ ਅਸੀਂ ਇਸ ਲਈ ਅੱਜ ਇਕੱਠੇ ਹੋਏ ਆਂ ਕਿ ਬਹੁਤ ਹੀ ਮਾੜੀਆਂ ਘਟਨਾਵਾਂ ਆਏ ਦਿਨ ਸੁਣਨ ਨੂੰ ਮਿਲਦੀਆਂ ਕਿ ਫਲਾਣੇ ਦੇਸ਼ ਦੇ ਵਿੱਚ ਇਹ ਹੋ ਗਿਆ ਫਲਾਣੇ ਸ਼ਹਿਰ ਦੇ ਵਿੱਚ ਇਹ ਹੋ ਗਿਆ ਉਥੇ ਕਿਸੇ ਥੀ ਪੈਣ ਦਾ ਬਲਾਤਕਾਰ ਹੋ ਗਿਆ ਉੱਥੇ ਕਿਸੇ ਨੇ ਘਰ ਤੇ ਕਬਜ਼ਾ ਕਰ ਲਿਆ ਉੱਥੇ ਕਿਸੇ ਦੇ ਦੁਕਾਨਾਂ ਤੇ ਕਬਜ਼ਾ ਹੋ ਗਿਆ ਤੇ ਸਾਡੇ ਸ਼ਹਿਰ ਦੀ ਵੀ ਸਥਿਤੀ ਕੁਝ ਦਿਨ ਬਰ ਦਿਨ ਪਿਛਲੇ ਕੁਝ ਸਾਲਾਂ ਤੋਂ ਇਸ ਤਰ੍ਹਾਂ ਹੀ ਮੰਦੀ ਜਾ ਰਹੀ ਹੈ ਬੜੀਆਂ ਹੀ ਕੋਸ਼ਿਸ਼ਾਂ ਕਰਨ ਦੇ ਬਾਵਜੂਦ ਅੱਗੇ ਵੀ ਇੱਕ ਦੋ ਮੰਗ ਪੱਤਰ ਦਿੱਤੇ ਗਏ ਜਿਦੇ ਵਿੱਚ ਆਪਾਂ ਸਿਰਫ ਇਹੀ ਚਾਹੁੰਦੇ ਆ ਕਿ ਜਿਹੜੇ ਬਾਹਰੋਂ ਦੀ ਲੋਕ ਆ ਰਹੇ ਆ ਉਹਨਾਂ ਦਾ ਇੱਥੇ ਆਉਣ ਦਾ ਕਾਰਨ ਕੀ ਹੈ ਮਕਸਦ ਕੀ ਹੈ ਜੋ 60 60 70 70 80000 ਰੁਪਏ ਕਿਰਾਇਆ ਦੁਕਾਨਾਂ ਦਾ ਦੇ ਰਿਹਾ ਤੇ ਬਾਕੀ ਦੁਕਾਨਾਂ ਦੀ ਤਾਂ ਰੋਟੀ ਵੀ ਨਹੀਂ ਪੂਰੀ ਹੋ ਰਹੀ ਇਹ ਗੁਜਰਾਤਪੁਰ ਕਿਹੜਾ ਕੋਈ ਦਿੱਲੀ ਜਾਂ ਸਵਿਟਜ਼ਰਲੈਂਡ ਆ ਜਿਹੜਾ ਸਾਰੇ ਲੋਕ ਇੱਥੇ ਆ ਕੇ ਬਸ ਰਹੇ ਨੇ ਫਿਰ ਦੂਜਾ ਦੇਖਿਆ ਜੇ ਤੇ ਸਾਡੇ ਦੇਸ਼ ਦੇ ਵਿੱਚ ਜੋ ਗੁਜ਼ਰਿਆ ਸਮਾਂ ਹੈ ਉਹਦੇ ਵਿੱਚ ਸਾਡੇ ਬਜ਼ੁਰਗਾਂ ਨੇ ਸਾਨੂੰ ਜਿਹ ਇਤਿਹਾਸ ਬਾਰੇ ਦੱਸਿਆ ਹੈ ਕਿ ਆਏ ਦਿਨ ਸਾਡੇ ਤੇ ਕੋਈ ਨਾ ਕੋਈ ਅਤਿਆਚਾਰ ਹੁੰਦਾ ਰਿਹਾ ਕਿ ਮੰਗ ਹੈ ਕਿ ਜਿਹੜੇ ਲੋਕ ਆ ਰਹੇ ਆ ਜੇ ਤਾਂ ਉਹ ਸਾਡੇ ਦੇਸ਼ ਦੇ ਸਾਡੇ ਭਰਾ ਹੈ ਸਾਡੇ ਕਾਨੂੰਨ ਵਿਵਸਥਾ ਨਾਲ ਸਹਿਮਤ ਹੈ ਤੇ ਅਸੀਂ ਉਹਨਾਂ ਦਾ ਜੀ ਆਇਆਂ ਨੂੰ ਕਹਿੰਦੇ ਆ ਤੇ ਜੇ ਉਹ ਸਹਿਮਤ ਨਹੀਂ ਆ ਉਹਨਾਂ ਦੀ ਮਨਸ਼ਾ ਕੁਝ ਹੋਰ ਹੈ ਤੇ ਉਹਦੇ ਤੋਂ ਸਾਨੂੰ ਬਚਾਇਆ ਜਾਏ ਤਾਂ ਕਿ ਆਉਣ ਵਾਲਾ ਕੱਲ ਸਾਡੇ ਬੱਚਿਆਂ ਦਾ ਸੁਰੱਖਿਤ ਰਹੇ ਜੈ ਹਿੰਦ ਜੈ ਸ਼੍ਰੀ ਰਾਮ ਜੀ ਸ਼੍ਰੀ ਰਾਮ ਜੀ ਮੈਂ ਗੁਰਦਾਸਪੁਰ ਸਨਾਤਨ ਕ੍ਰਾਂਤੀ ਦਲ ਦਾ ਮੈਂਬਰ ਹਾਂ ਅਤੇ ਆਪਣੀ ਜ਼ਿੰਮੇਵਾਰੀ ਨਾ ਸਮਝਦਾ ਕਿ ਮੈਨੂੰ ਆਪਣੇ ਸ਼ਹਿਰ ਬਾਰੇ ਸੋਚਣਾ ਚਾਹੀਦਾ ਕਿਉਂਕਿ ਕੁਝ ਥੋੜੇ ਜਿਹੇ ਸਮੇਂ ਤੋਂ 2-3 ਸਾਲ ਤੋਂ ਅਸੀਂ ਦੇਖ ਰਹੇ ਹਾਂ ਕਿ ਆਪਰਵਾਸੀ ਜਿਹੜੇ ਨੇ ਬਹੁਤ ਜ਼ਿਆਦਾ ਤਦਾਦ ਚ ਵੱਧ ਰਹੇ ਨੇ ਕੁਝ ਰੇੜੀਆਂ ਫੜੀਆਂ ਤੇ ਆ ਗਏ ਨੇ ਕੁਝ ਫਰੂਟ ਦਾ ਕੰਮ ਕਰ ਰਹੇ ਕੁਝ ਸਬਜ਼ੀ ਦਾ ਪੀਓਪੀ ਇਹ ਸਾਰੇ ਮਤਲਬ ਕੰਮ ਸਾਮ ਚੁੱਕੇ ਨੇ ਦੁਕਾਨਾਂ ਵੀ ਬਹੁਤ ਜ਼ਿਆਦਾ ਉਹਨਾਂ ਨੇ ਫੈਲਾ ਲੀਆਂ ਪਰ ਅੱਜ ਦਾ ਵਿਸ਼ਾ ਸਿਰਫ ਇਹੀ ਹੈ ਕਿ ਅਸੀਂ ਇੱਕ ਗੁਰਦਾਸਪੁਰ ਸ਼ਹਿਰ ਦਾ ਚੱਕਰ ਲਾਣਾ ਜਿੱਥੇ ਅਸੀਂ ਦੇਖ ਸਕੀਏ ਕਿ ਇੱਕ ਧਾਰਮਿਕ ਕੰਮ ਕਿਸੇ ਦੀ ਮਨਜ਼ੂਰੀ ਨਾਲ ਕਰਦੇ ਆ ਜਾਂ ਗੈਰ ਮਨਜ਼ੂਰੀ ਨਾਲ ਕਰਦੇ ਆ ਇਸ ਥੀਨ ਨੂੰ ਦੇਖਦੇ ਹੋਏ ਅਸੀਂ ਅਗਰ ਜੇ ਗਲਤ ਹੋਇਆ ਤੇ ਅਸੀਂ ਕੁਝ ਵੀ ਸਟੈਪ ਚੁੱਕਾਂਗੇ ਪਰ ਸਾਰਾ ਕਾਨੂੰਨ ਹੱਥ ਚ ਲੈ ਕੇ ਚੁੱਕਾਂਗੇ ਏਦਾਂ ਨਹੀਂ ਚੁੱਕਾਂਗੇ ਜੋ ਵੀ ਹੋਏਗਾ ਕਾਨੂੰਨੀ ਤਰੀਕੇ ਨਾਲ ਹੋਏਗਾ ਪਰ ਅਸੀਂ ਇਸ ਵੱਲੇ ਇਕੱਠੇ ਆ ਮਤਲਬ ਹਿੰਦੂ ਤਨਪੂਰਾ ਸਨਾਤਨਤਰ ਇਕੱਠਾ ਵਾ ਐ ਨਾ ਸੋਚੇ ਕੋਈ ਕਿ ਮਤਲਬ ਇਹ ਇਕੱਠੇ ਨਹੀਂ ਹੋ ਸਕਦੇ ਜਾਂ ਕੁਝ ਅੱਧਾ ਦੀ ਕੋਈ ਗੱਲ ਨਹੀਂ ਹੋਰ ਕਰ ਗਿਆ